ਸੜਕਾਂ ਤੇ ਖੜ ਕੇ ਨਾਅਰੇਬਾਜ਼ੀ ਕਰ ਰਹੇ ਇਹ ਨੇ ਦਾ 4 ਕਲਾਸ ਵਰਕਰ ਯੂਨੀਅਨ ਪੰਜਾਬ ਦੇ ਮੁਲਾਜ਼ਮ, ਜਿਨ੍ਹਾਂ ਦੇ ਵੱਲੋਂ ਸਰਕਾਰ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਰਕਾਰ ਦੇ ਵੱਲੋਂ ਜੋ ਵਰਕਰਸ ਯੂਨੀਅਨ ਸੀ ਉਸ ਨੂੰ ਕੰਪਨੀ ਦੇ ਹੱਥ ਦੇ ਦਿੱਤਾ ਤੇ ਕੰਪਨੀ ਦੇ ਹੱਥ ਵੇਚ ਦਿੱਤਾ ਤੇ ਮੁਲਾਜ਼ਮ ਜਿਹੜੇ ਨੇ, ਵਰਕਰ ਜਿਹੜੇ ਨੇ, ਉਹ ਕੰਪਨੀ ਦੇ ਗੁਲਾਮ ਬਣਾ ਦਿੱਤੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਜੇਸ਼ ਕੁਮਾਰ ਗੋਲੂ, ਮੈਂ ਰਜਿੰਦਰਾ ਹਸਪੀਟਲ ਦੀ ਕਲਾਸ 4 ਯੂਨੀਅਨ ਪਾਰਟੀ ਦਾ ਪ੍ਰਧਾਨ ਹਾਂ ਜੀ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਮੈਡੀਕਲ ਕਾਲਜ ਵਿੱਚ?
ਸਭ ਤੋਂ ਵੱਡਾ ਜਿਹੜਾ ਇਸ ਸਰਕਾਰ ਨੇ ਗਰੀਬ ਤੇ ਦਲਿਤ ਲੋਕਾਂ ਨਾਲ ਧੋਖਾ ਕਰਿਆ ਵੀ ਇੱਕ ਪ੍ਰਾਈਵੇਟ ਕੰਪਨੀ ਨੂੰ ਇਹਨਾਂ ਨੇ ਸਾਰੇ ਸਫਾਈ ਸੇਵਕ ਕਲਾਸ 4 ਮੁਲਾਜ਼ਮ ਵੇਚਤੇ, ਉਹਨਾਂ ਨੂੰ ਜੀਂਦੇ ਜੀ ਗੁਲਾਮ ਬਣਾਤਾ। ਅੱਜ ਇੱਕ ਮੁਲਾਜ਼ਮ ਦਾ ਕੰਪਨੀ ਨੂੰ ਸਰਕਾਰ 24,000 ਰੁਪਏ ਦੇ ਰਹੀ ਹੈ, ਹਰ ਕੰਪਨੀ ਮੁਲਾਜ਼ਮ ਨੂੰ ਸਿਰਫ 14,000 ਰੁਪਏ ਦੇ ਰਹੀ ਹੈ। ਉਹ 10,000 ਰੁਪਇਆ ਸਿੱਧਾ ਸਰਕਾਰ ਨੂੰ ਕਮਿਸ਼ਨ ਜਾ ਰਹੀ ਆ, ਮੰਤਰੀ ਨੂੰ ਤੇ ਅਫਸਰਾਂ ਨੂੰ ਜਾ ਰਹੇ ਆ। ਇਸ ਤਰ੍ਹਾਂ ਨਾਲ ਇਹਨਾਂ ਨੇ ਸਾਰੇ ਪੰਜਾਬ ਦੇ ਮਹਿਕਮਿਆਂ ਨੂੰ ਕਲਾਸ 4 ਦੇ ਜਿੰਨੀ ਕੈਟਾਗਰੀ ਆ ਉਹ ਸਾਰੀ ਕੰਪਨੀ ਨੂੰ ਦੇਤੀ ਅਤੇ ਲੋਕ ਗਰੀਬ ਤੇ ਦਲਿਤ ਲੋਕਾਂ ਨੂੰ ਕੰਪਨੀ ਦੇ ਹੱਥੋਂ ਵੇਚ ਕੇ ਦੁਬਾਰਾ ਤੋਂ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਕਿਹੜੀਆਂ ਮੁੱਖ ਮੰਗਾਂ ਕੀ ਰਹਿਣਗੀਆਂ?
ਮੁੱਖ ਮੰਗਾਂ, ਜਿਹੜੇ ਲੋਕ ਪਹਿਲਾਂ ਵੀ ਕੰਪਨੀ 'ਚ ਕੰਮ ਕਰਦੇ ਤੇ ਉਹ ਸਰਕਾਰੀ ਅਦਾਰੇ 'ਚ ਕੰਮ ਕਰਦੇ ਤੇ ਉਹਨਾਂ ਨੂੰ ਪੱਕੇ ਕੀਤਾ ਜਾਵੇ। ਅੱਗੇ ਨੂੰ ਤੁਸੀਂ ਡੀਸੀ ਰੇਟ 'ਤੇ ਭਰਤੀ ਕਰੋ, ਪੱਕੀ ਭਰਤੀ ਕਰੋ, ਘੱਟ ਤੋਂ ਘੱਟ ਇੱਕ ਗੌਰਮੈਂਟ ਦਾ ਪ੍ਰੋਸੈਸ ਚਲਾਓ, ਜੋ ਸਰਕਾਰ ਦਾ ਨਿਯਮ ਆ, ਸਰਕਾਰ ਦਾ ਜੋ ਕੰਮ ਆ। ਪਰ ਸਰਕਾਰ ਆਪਣੇ ਕੰਮਾਂ ਤੋਂ ਭੱਜਦੀ ਹੋਈ ਅੱਜ ਕੰਪਨੀਆਂ ਨੂੰ ਅੱਗੇ ਲਿਆ ਰਹੀ ਹੈ, ਕੰਪਨੀਆਂ ਦੇ ਹੱਥੋਂ ਲੋਕਾਂ ਨੂੰ ਗੁਲਾਮ ਬਣਾ ਰਹੀ ਆ। ਇਹ ਸਰਕਾਰ ਦਾ ਅਸੀਂ ਵਿਰੋਧ ਇਸੇ ਕਰਕੇ ਕਰ ਰਹੇ ਹਾਂ ਵੀ ਤੁਸੀਂ ਸਰਕਾਰੀ ਅਦਾਰੇ 'ਚ ਕਰੋ। ਸਾਡੇ ਡੀਸੀ ਰੇਟ ਡੇਲੀ ਵੇਜਿਸ ਕੱਚੇ ਕਾਮੇ ਜੇ ਉਹ 10-10 15-15 ਸਾਲਾਂ ਤੋਂ ਓਵਰੇਜ ਹੋ ਗਏ, ਉਹਨਾਂ ਨੂੰ ਪੱਕੇ ਕਰਕੇ ਇਹਨਾਂ ਨੂੰ ਅੱਗੇ ਲੈ ਕੇ ਆਉਂਦੇ। ਲੋਕਾਂ ਦੀ ਪ੍ਰਮੋਸ਼ਨ ਹੁੰਦੀ ਆ, ਸਾਡੇ ਕਲਾਸ ਫੋਰਾਂ ਦੀ ਡਿਮੋਸ਼ਨ ਹੋ ਰਹੀ ਆ। ਅੱਜ ਉਹਨਾਂ ਨੂੰ ਇੱਕ ਪ੍ਰਾਈਵੇਟ ਕੰਪਨੀ ਦੇ ਤਹਿਤ ਗੁਲਾਮ ਬਣਾਇਆ ਜਾ ਰਿਹਾ, ਹਰ ਕੰਪਨੀ ਦੇ ਹੱਥੋਂ ਵੇਚਿਆ ਜਾ ਰਿਹਾ। ਇਹ ਮੰਤਰੀ ਡਾਕਟਰ ਬਲਬੀਰ ਅਤੇ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ, ਇਹ ਸਾਰੇ ਮਿਲ ਕੇ ਸ਼ੜਯੰਤਰ ਦੇ ਵਿੱਚ ਸ਼ਾਮਿਲ ਨੇ।
ਗੱਲਬਾਤ ਹੋਈ ਕੋਈ ਇਸ ਮਾਮਲੇ ਲੈ ਕੇ, ਕਿਉਂਕਿ ਲੋਕਲ ਹੈ, ਸਿਹਤ ਮੰਤਰੀ ਵੀ ਪਟਿਆਲੇ ਦੇ ਹੀ ਹੈ?
ਲੋਕਲ ਸਿਹਤ ਮੰਤਰੀ ਹੋਣ ਦਾ ਹੀ ਸਭ ਤੋਂ ਵੱਡਾ ਨੁਕਸਾਨ ਹੋ ਰਿਹਾ ਅੱਜ ਪੰਜਾਬ ਨੂੰ, ਖਾਸ ਕਰਕੇ ਪਟਿਆਲੇ ਜ਼ਿਲ੍ਹੇ ਨੂੰ। ਅਗਰ ਉਹ ਲੋਕਲ ਇਸੀ ਰਜਿੰਦਰਾ ਹਸਪੀਟਲ ਦੇ ਅੰਦਰ ਉਹ ਪੜ੍ਹੇ ਲਿਖੇ, ਨੌਕਰੀ ਕੀਤੀ, ਜੇ ਉਹ ਰਜਿੰਦਰਾ ਹਸਪੀਟਲ ਦਾ ਦੁੱਖ ਦਰਦ ਨਹੀਂ ਸਮਝ ਸਕਦੇ ਤਾਂ ਕੌਣ ਸਮਝੇਗਾ? ਸਾਰੇ ਮੁਲਾਜ਼ਮਾਂ ਨੂੰ ਬਾਈ ਫੇਸ ਜਾਣਦੇ ਆ, ਬਾਈ ਨੇਮ ਜਾਣਦੇ ਆ। ਕਦੀ ਉਹਨਾਂ ਨੇ ਕਿਸੇ ਨੂੰ ਬੁਲਾ ਕੇ ਕਿਸੇ ਤਰ੍ਹਾਂ ਦੀ ਕੋਈ ਸਲਾਹ ਮਸ਼ਵਰਾ, ਕੋਈ ਦੁੱਖ ਤਕਲੀਫ ਨਹੀਂ ਪੁੱਛਿਆ, ਬਲਕਿ ਉਹ ਆਪਣੇ ਇੱਕ ਤਾਨਾਸ਼ਾਹੀ ਅੰਦਾਜ਼ ਨਾਲ ਆਪਣੇ ਤਾਨਾਸ਼ਾਹੀ ਫੈਸਲੇ ਸੁਣਾ ਰਹੇ ਆ। ਉਹ ਨਿੱਤ ਨਵਾਂ ਫੈਸਲਾ ਸੁਣਾਉਂਦੇ ਆ। ਸਰਕਾਰ ਨੇ ਕੰਪਿਊਟਰਾਈਜ਼ ਕਰਿਆ ਹਸਪੀਟਲ ਆ, ਤੁਸੀਂ OPD ਦੇ ਬਾਹਰ ਜਾ ਕੇ ਦੇਖ ਲਓ, 2-2 3-3 ਘੰਟੇ ਰੋਜ਼ ਲਾਈਨਾਂ 'ਚ ਖੜ੍ਹ ਕੇ ਪਰਚੀ ਬਣਾਉਂਦੇ ਆ।
ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ, ਅੰਦਰ ਅੰਦਰੋਂ ਡਾਕਟਰ ਉੱਠ ਜਾਂਦੇ ਆ। ਇਹ ਉਹ ਸਰਕਾਰ ਫੈਸਿਲਿਟੀ ਦੇ ਰਹੀ ਹੈ ਲੋਕਾਂ ਨੂੰ। ਪਹਿਲਾਂ ਅੱਜ ਤੋਂ 10-15 ਸਾਲ ਪਹਿਲਾਂ ਹਰ OPD ਦੇ ਬਾਹਰ ਹੀ ਖਿੜਕੀ ਹੁੰਦੀ ਸੀ, ਉੱਥੇ ਪਰਚੀ ਬਣਦੀ ਸੀ, ਕੋਈ ਭੀੜ ਨਹੀਂ ਹੁੰਦੀ ਸੀ, ਨਾ OPD 'ਚ ਨਾ ਪਰਚੀ ਦੀ। ਅੱਜ ਲੋਕ ਸਵੇਰੇ 7 ਵਜੇ ਆ ਕੇ ਲਾਈਨ 'ਚ ਲੱਗਦੇ ਆ ਠੰਡ 'ਚ, ਤਾਂ ਉਹਨਾਂ ਦੀ 12 ਵਜੇ ਲਾਈਨ 'ਚ ਪਰਚੀ ਆਉਂਦੀ ਆ। ਉਹ ਪਰਚੀ ਲੈ ਕੇ ਜਦੋਂ ਅੰਦਰ ਜਾਂਦੇ, ਉਦੋਂ ਤੱਕ ਮਰੀਜ਼ ਡਾਕਟਰ ਉੱਠ ਕੇ ਚਲੇ ਜਾਂਦੇ ਆ। ਇੱਕ ਦਿਨ ਦਿਖਾਉਣ ਲਈ ਲੋਕਾਂ ਨੂੰ ਦੋ ਦੋ ਦਿਨ ਦੀ ਛੁੱਟੀਆਂ, ਘਰ-ਬਾਰ ਛੱਡ ਕੇ ਹੌਸਪੀਟਲ 'ਚ ਧੱਕੇ ਖਾਣੇ ਪੈ ਰਹੇ ਆ।
ਤੁਹਾਡੇ ਵੱਲੋਂ ਮੁਕੰਮਲ ਹੜਤਾਲ ਕੀਤੀ ਗਈ ਹੈ?
ਸਾਡੇ ਕੋਲੋਂ ਹੜਤਾਲ ਨਹੀਂ ਹਜੇ, ਅਸੀਂ ਸਿਰਫ ਰੈਲੀਆਂ ਕਰਦੇ, ਗੇਟ ਰੈਲੀਆਂ। ਅਗਰ ਸਾਡੇ ਪੰਜਾਬ ਪ੍ਰਧਾਨ ਦਰਸ਼ਨ ਸਿੰਘ ਲਵਾਣਾ ਜੀ ਜਿਵੇਂ ਸਾਡਾ ਮਾਰਗਦਰਸ਼ਨ ਕਰਨਗੇ, ਉਵੇਂ ਅਸੀਂ ਅੱਗੇ ਚੱਲਾਂਗੇ।
ਇਹ ਰੈਲੀ ਕਿੰਨੇ ਦਿਨ ਤੱਕ ਚੱਲੂਗੀ ਤੁਹਾਡੀ?
ਇਹ ਰੈਲੀ ਜਦ ਤੱਕ ਕੋਈ ਸਰਕਾਰ ਫੈਸਲਾ ਨਹੀਂ ਕਰਦੀ, ਸਰਕਾਰ ਮੁਲਾਜ਼ਮਾਂ ਦੀ ਗੱਲ ਨਹੀਂ ਸੁਣਦੀ, ਇਹਨਾਂ ਨੂੰ ਕੋਈ ਆਸ਼ਵਾਸਨ ਨਹੀਂ ਦਿੰਦੀ, ਇਹ ਰੈਲੀਆਂ ਹੀ ਕੰਟੀਨਿਊ ਚੱਲਣਗੀਆਂ।
ਜਿਸ ਦੇ ਕਰਕੇ ਜਿਹੜੀ 24,000 ਸੈਲਰੀ ਇੱਕ ਵਰਕਰ ਨੂੰ ਮਿਲਦੀ ਸੀ, ਤਾਂ ਉਹ ਹੁਣ 14,000 ਰਹਿ ਚੁੱਕੀ ਹੈ। 10,000 ਰੁਪਇਆ ਸਰਕਾਰ ਦੀ ਝੋਲੀ ਦੇ ਵਿੱਚ ਪੈ ਰਿਹਾ। ਇਹ ਇਲਜ਼ਾਮ ਇਹਨਾਂ ਵਰਕਰਾਂ ਦੇ ਵੱਲੋਂ ਲਗਾਏ ਗਏ ਨੇ। ਰਜਿੰਦਰਾ ਹਸਪਤਾਲ ਦਾ 4 ਕਲਾਸ ਪੰਜਾਬ ਯੂਨੀਅਨ।